ਜੋ ਤੁਹਾਨੂੰ ਹਦਾਇਤਾਂ ਉਹ ਕਰੋ।
ਕਰਦੀ ਹੈ
ਆਹ ਆਹ ਕੋਈ ਗੱਲ ਥੋੜੀ ਹੈ ਜਿਹੜੀ ਤੁਸੀਂ ਗੱਲ ਕਰਨ ਦੇ ਜੇ।
ਕਾਹਦੀ?
ਕੀ ਤੁਹਾਡਾ ਵਿਹਾਰ ਵਾ ਵੀ ਆਹ ਸਪੀਕਰ ਲਾਓ? ਇਹ ਚੌਂਕੀ ਕਿਹਦੀ ਆ?
ਮੈਂ ਇਹ ਮੇਰੀ ਗੱਲ ਸੁਣ ਤੁਹਾਡੀ ਚ ਉਹ ਮੇਰੀ ਇੱਕ ਬੇਨਤੀ ਸੁਣੋ, ਮੈਂ ਤੇ ਤੁਹਾਨੂੰ ਕਿਹਾ ਵੀ ਸਪੀਕਰ ਸਾਈਡ ਤੇ ਲਵਾ ਲਈਏ।
ਇਹ ਥਾਣਾ ਕਿਹਦਾ ਵਾ? ਸਾਡੀ ਜ਼ਮੀਨ 'ਚ ਬਣਿਆ, ਸਾਡੇ ਹੱਥਾਂ ਨਾਲ ਬਣਿਆ ਇਹ ਥਾਣਾ।
ਜਿਹੜਾ ਮਤਾ ਹੀ ਪਾ ਕੇ ਦਿੱਤਾ, ਬੈਨ ਨਹੀਂ ਕੀਤਾ।
ਲਾ
ਚਲੋ ਤਾਂ ਮੈਂ ਨਹੀਂ ਤੁਹਾਨੂੰ ਕਹਿੰਦਾ।
ਤੁਸੀਂ ਤੁਸੀਂ ਲਾਹ ਕੇ ਸੁੱਟੋ ਯਾਰ, ਇਹ ਕਿਹੜੀ ਗੱਲ ਵਾ? ਆਹ ਤਮਾਸ਼ਾ ਕੋਈ ਵੀ ਉੱਥੇ ਚੋਰਾਂ ਦੇ ਨਾਲ ਤੁਸੀਂ ਬੈਠੇ ਜੇ ਤੇ ਇਹਨਾਂ ਨੂੰ ਜਿਹੜੇ ਆ ਨਿਆਂ ਲੈਣਾ।
ਇਸ ਤਰ੍ਹਾਂ ਨਹੀਂ ਦੇਖੋ ਕਰੋ।
ਤਿੰਨ ਦਰਖਾਸਤਾਂ ਦਿੱਤੀਆਂ ਨੂੰ ਅੱਜ ਅੱਠ ਦਿਨ ਹੋ ਗਏ, ਕੀ ਨਿਆਂ ਦਿੱਤਾ ਜੇ?
ਕਿਹੜੀ?
ਅੱਜ ਜਿਹੜੀ ਉੱਥੇ ਗੁੰਡਾਗਰਦੀ ਹੁੰਦੀ ਤੇ ਉੱਥੇ ਕੋਈ ਬੰਦਾ ਤੁਹਾਨੂੰ ਗੋਲੀ ਮਾਰ ਦਿੰਦਾ, ਸਾਡੇ ਤੇ ਪੈਣਾ ਬਹੁਤ ਮੁੰਡੇ ਕੋਰਟ ਨੂੰ।
ਜਿਹੜੇ ਉੱਥੇ ਕਾਪੇ ਲੈ ਕੇ ਤੁਰੇ ਫਿਰਦੇ ਆ, ਤਲਵਾਰਾਂ ਲੈ ਕੇ, ਉਹਨਾਂ ਨੂੰ ਕੀ ਆਖ ਕੇ ਆਏ ਜੇ ਭਲਾ?
ਕੀ ਕੁਛ ਮੈਂ ਮੈਂ ਅਸੀਂ ਕੁਛ ਨਹੀਂ ਕਿਹਾ ਉਹਨਾਂ ਨੂੰ।
ਗਏ ਨਹੀਂ ਉੱਥੇ?
ਸਾਡੇ ਆਪਦੇ ਮੈਂ ਤੁਹਾਨੂੰ ਕੋਈ ਇਹੋ ਜਿਹੀ ਗੱਲ ਕੀਤੀ? ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਆਹ ਥੋੜਾ ਸਾਈਡ ਤੇ ਲਵਾ ਲਈਏ। ਅਸੀਂ ਤੁਹਾਡੇ ਨਾਲ ਖਲੋਤੇ ਰਾਤ ਸਾਨੂੰ ਕਿਹਾ।
ਤੁਸੀਂ ਲਾਹ ਕੇ ਸੁੱਟ ਦਿਓ ਯਾਰ, ਹੱਦ ਕਿਹੜੀ ਆ?
ਆਹ ਇੱਕ ਮਿੰਟ ਦੱਸੋ।
ਇਹ ਕਿਹੜੀ ਗੱਲ ਵਾ? ਤੁਸੀਂ ਲਾਹ ਕੇ ਭੁਆ ਕੇ ਮਾਰੋ ਇਹਨੂੰ, ਇਹਨੂੰ ਲਾਹ ਕੇ ਸੁੱਟੋ।
ਪਹਿਲਾਂ ਸਰਦਾਰ ਜੀ ਇਹ ਦੱਸੋ ਵੀ ਉਦੋਂ ਦੀ ਸਾਡੇ ਦਰਖਾਸਤ ਥਾਂ ਗੱਲ ਕੀਤੀ ਆ, ਜਾਓ ਜੋ ਨੰਬਰ ਪਾਣਾ
ਆਹ ਬੈਠੇ ਜਿਹੜੇ, ਇਹਨਾਂ ਨੂੰ ਡਾਂਗ ਫੇਰੋ।
ਨੰਬਰ ਦੇ ਦੇਣੇ ਤੁਹਾਨੂੰ, ਨੰਬਰ ਦੇ ਦੇਣੇ, ਮੈਂ ਸਾਹਿਬ ਆਉਣਗੇ ਫਿਰ ਪਤਾ।
ਤੇ ਇੱਕੋ ਮਿੰਟ ਭਾਈ, ਭਾਈ ਬਥੇਰਾ ਸਾਹਿਬ ਵੇਖ ਲਿਆ। ਇੱਕੋ ਮਿੰਟ ਸੁਣ ਜਾ, ਸੁਣ ਸੋ ਜੀ, ਇੱਕੋ ਮਿੰਟ।
ਆਹ ਤਾਂ ਜੋ ਵੀ ਕੁਝ ਸਾਡੇ ਬਰਖਲਾਫ ਚੱਲਦਾ ਸਾਰਾ ਪਬਲਿਕ ਦੇ ਹੀ।
ਤੁਸੀਂ ਤੁਸੀਂ ਵੇਖ, ਮੇਰੀ ਗੱਲ ਸੁਣੋ, ਆਹ ਪਬਲਿਕ ਬੈਠੀ ਆ, ਇਹਨਾਂ ਨੂੰ ਡਾਂਗ ਫੇਰੋ, ਸਪੀਕਰ ਲਾਹ ਕੇ ਸੁੱਟ ਦਿਓ ਤੇ ਉਹ ਚੋਰਾਂ ਨੂੰ ਰੇਤਾ ਭਰਾਓ।
ਭਾਈ ਮੇਰੀ ਗੱਲ ਸੁਣ, ਸਾਨੂੰ ਇਹ ਵੇਖੋ ਜਿਹੜੇ ਤੁਹਾਡੀ ਇਹ
ਜੋ ਤੁਹਾਨੂੰ ਹਦਾਇਤਾਂ ਉਹ ਕਰੋ। ਆਹ ਆਹ ਕੋਈ ਗੱਲ ਥੋੜੀ ਹੈ ਜਿਹੜੀ ਤੁਸੀਂ ਗੱਲ ਕਰਨ ਦੇ ਜੇ।
ਕਾਹਦੀ?
ਕੀ ਤੁਹਾਡਾ ਵਿਹਾਰ ਵਾ ਵੀ ਆਹ ਸਪੀਕਰ ਲਾਓ? ਇਹ ਚੌਂਕੀ ਕਿਹਦੀ ਆ?
ਮੈਂ ਇਹ ਮੇਰੀ ਗੱਲ ਸੁਣ ਤੁਹਾਡੀ ਚ ਉਹ ਮੇਰੀ ਇੱਕ ਬੇਨਤੀ ਸੁਣੋ, ਮੈਂ ਤੇ ਤੁਹਾਨੂੰ ਕਿਹਾ ਵੀ ਸਪੀਕਰ ਸਾਈਡ ਤੇ ਲਵਾ ਲਈਏ।
ਇਹ ਥਾਣਾ ਕਿਹਦਾ ਵਾ? ਸਾਡੀ ਜ਼ਮੀਨ 'ਚ ਬਣਿਆ, ਸਾਡੇ ਹੱਥਾਂ ਨਾਲ ਬਣਿਆ ਇਹ ਥਾਣਾ।
ਜਿਹੜਾ ਮਤਾ ਹੀ ਪਾ ਕੇ ਦਿੱਤਾ, ਬੈਨ ਨਹੀਂ ਕੀਤਾ।
ਲਾ
ਚਲੋ ਤਾਂ ਮੈਂ ਨਹੀਂ ਤੁਹਾਨੂੰ ਕਹਿੰਦਾ।
ਤੁਸੀਂ ਤੁਸੀਂ ਲਾਹ ਕੇ ਸੁੱਟੋ ਯਾਰ, ਇਹ ਕਿਹੜੀ ਗੱਲ ਵਾ? ਆਹ ਤਮਾਸ਼ਾ ਕੋਈ ਵੀ ਉੱਥੇ ਚੋਰਾਂ ਦੇ ਨਾਲ ਤੁਸੀਂ ਬੈਠੇ ਜੇ ਤੇ ਇਹਨਾਂ ਨੂੰ ਜਿਹੜੇ ਆ ਨਿਆਂ ਲੈਣਾ।
ਇਸ ਤਰ੍ਹਾਂ ਨਹੀਂ ਦੇਖੋ ਕਰੋ।
ਤਿੰਨ ਦਰਖਾਸਤਾਂ ਦਿੱਤੀਆਂ ਨੂੰ ਅੱਜ ਅੱਠ ਦਿਨ ਹੋ ਗਏ, ਕੀ ਨਿਆਂ ਦਿੱਤਾ ਜੇ?
ਕਿਹੜੀ?
ਅੱਜ ਜਿਹੜੀ ਉੱਥੇ ਗੁੰਡਾਗਰਦੀ ਹੁੰਦੀ ਤੇ ਉੱਥੇ ਕੋਈ ਬੰਦਾ ਤੁਹਾਨੂੰ ਗੋਲੀ ਮਾਰ ਦਿੰਦਾ, ਸਾਡੇ ਤੇ ਪੈਣਾ ਬਹੁਤ ਮੁੰਡੇ ਕੋਰਟ ਨੂੰ।
ਜਿਹੜੇ ਉੱਥੇ ਕਾਪੇ ਲੈ ਕੇ ਤੁਰੇ ਫਿਰਦੇ ਆ, ਤਲਵਾਰਾਂ ਲੈ ਕੇ, ਉਹਨਾਂ ਨੂੰ ਕੀ ਆਖ ਕੇ ਆਏ ਜੇ ਭਲਾ?
ਕੀ ਕੁਛ ਮੈਂ ਮੈਂ ਅਸੀਂ ਕੁਛ ਨਹੀਂ ਕਿਹਾ ਉਹਨਾਂ ਨੂੰ।
ਗਏ ਨਹੀਂ ਉੱਥੇ?